ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ? ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਤੇ ਸ਼ਾਮ ਦਾ ਟਾਈਮ ਆ ਤੇ ਆਪਣੇ ਪੈ ਕੇ ਹਟਿਆ ਜੀ ਮੀਂਹ, ਇੱਕ ਲੱਖ ਤੋਂ ਸ਼ਰਾਟਾ ਜਿਹਾ ਆ ਗਿਆ ਸੀਗਾ ਤੇ ਮੈਂ ਹੁਣ ਧਾਰਾਂ ਚੋ ਕੇ ਆਈ ਹਾਂ ਤੇ ਹੁਣ ਲੱਗਦੇ ਆਪਾਂ ਬਲੌਗ ਸਟਾਰਟ ਕਰਨ। ਤੇ ਦੇਖੋ ਮੌਸਮ ਆਪਣੇ ਵੱਲ ਕਿਹੋ ਜਿਹਾ, ਬੱਦਲਵਾਈ ਜਿਹੀ ਹੋਈ ਪਈ ਆ। ਹਰਿਆਵਲ ਦੇਖੋ ਕਿੰਨੀ ਸੋਹਣੀ ਲੱਗ ਰਹੀ ਆ, ਬਹੁਤ ਸੋਹਣੀ ਹਰਿਆਵਲ ਲੱਗਦੀ ਆ। ਤੇ ਬੱਦਲ ਦੇਖੋ, ਬਸ ਇਹ ਰੋਜ਼ ਇੱਦਾਂ ਹੀ ਬੱਦਲ ਰਹਿੰਦਾ ਹੈ, ਕਈ ਦਿਨ ਹੋ ਗਏ ਹੁਣ। ਤੇ ਸ਼ਾਇਦ ਫੇਰ ਮੀਂਹ ਆਊਗਾ। ਤੇ ਮੈਂ ਖੜ੍ਹੀ ਸੀ ਇੱਥੇ, ਉਡੀਕ ਰਹੀ ਸੀਗੀ ਦੁੱਧ ਪਾ ਕੇ ਆਉਣਾ ਹੈ। ਮੈਂ ਕਹਿੰਦੀ ਸੀ ਵੀ ਦੁੱਧ ਪਾ ਦਾ, ਫਿਰ ਉਸ ਤੋਂ ਬਾਅਦ ਲੱਗੀ ਕੰਮ ਸ਼ੁਰੂ ਕਰਨ ਆਪਣੇ। ਦਾਲ ਸਬਜ਼ੀ ਬਣਾਉਂਦੇ ਆ, ਦੇਖਦੇ ਆ ਕਾਹਦੀ ਦਾਲ ਸਬਜ਼ੀ ਬਣਾਈਏ। ਕਬੂਤਰ ਉੱਡ ਰਹੇ ਨੇ ਉੱਤੇ, ਦੋ ਆ ਥੱਲੇ ਬੈਠੇ ਨੇ ਗੋਲੇ। ਚਲੋ, ਜਦ ਹੀ ਦਾਲ ਸਬਜ਼ੀ ਬਣਾਵਾਂਗੇ ਤੁਹਾਡੇ ਨਾਲ ਸ਼ੇਅਰ ਕਰਦੇ ਆ, ਬਣੇ ਰਹੋ ਬਲੌਗ ਦੇ ਨਾਲ। ਅੱਜ ਸਰੀਰ ਮੇਰਾ ਸੈੱਟ ਜਿਹਾ ਨਹੀਂ, ਕੁਛ ਕਰਨ ਨੂੰ ਜੀ ਨਹੀਂ ਕਰ ਰਿਹਾ, ਪਰ ਫਿਰ ਵੀ ਕਰਨਾ ਪੈਣਾ। ਤੇ ਦੇਖੋ ਲੋਈ ਆਪਣੀ ਆ ਗਈ ਉੱਪਰ। ਲੋਈ ਇੱਧਰ ਆ। ਇਹਨੇ ਨਾ ਇੱਥੇ ਚਾਦਰਾਂ ਤੇ ਚੜ੍ਹ ਕੇ ਜਾਊਗੀ, ਇੱਥੇ ਪੌੜੀਆਂ ਰਾਹੀਂ ਨਾ ਚਾਦਰਾਂ ਤੇ ਚਲੇ ਜਾਣਾ, ਫਿਰ ਉਹ ਪੱਤੇ ਖਾ ਕੇ ਆਉਂਦੀ ਹੁੰਦੀ ਆ। ਇੱਧਰੋਂ ਇਹਨੇ ਡੇਕ ਸਾਰੀ ਖਾਲੀ ਕਰਤੀ ਧੁਣ, ਤੇ ਉਹ ਬੇਲਾਂ ਵੀ ਖਾ ਆਉਂਦੀ ਹੁੰਦੀ ਆ। ਚਲੋ ਜੀ, ਫੇਰ ਮਿਲਦੇ ਹਾਂ ਤੁਹਾਨੂੰ। ਲੱਗੀ ਮੈਂ ਸਬਜ਼ੀ ਬਣਾਉਣ, ਮੈਂ ਸਬਜ਼ੀ ਤੜਕਾ ਲਾ ਦਈਏ, ਬਾਕੀ ਸਾਰੇ ਕੰਮ ਬਾਅਦ ਚ ਹੋਈ ਜਾਣਗੇ। ਤੇ ਲਾਈਟ ਵੀ ਆਪਣੇ ਹੁਣੇ ਆਈ ਆ, 6 ਵਜੇ ਆਈ ਆ। ਬਸ ਇੱਕ ਕੜਛੀ ਨਾ ਉਹਦੀ ਪਾਉਂਗੀ, ਇੱਕ ਤੋਂ ਵੀ ਅੱਧੀ ਕੁ ਹੈ ਤੇਲ ਦੀ। ਤੇ ਨਾ ਅੱਜ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਅੱਜ ਮੇਰਾ ਸਰੀਰ ਨਹੀਂ ਸੈੱਟ ਸੀਗਾ, ਹੁਣ ਮਾੜਾ ਜਿਹਾ ਗੋਲੀ ਲੈ ਕੇ ਨਾ ਫਿਰ ਕੰਮ ਕਾਇਮ ਜਿਹੀ ਹੋਈ ਕੰਮ ਕਰਨ ਲੱਗੀ ਆ। ਪਤਾ ਨਹੀਂ ਕੀ ਬਲੱਡ ਜਿਹਾ ਘੱਟ ਜਾਂਦਾ ਕਈ ਦਿਨ ਬਾਅਦ, ਪਤਾ ਨਹੀਂ ਖਾਣ ਪੀਣ 'ਚ ਕੋਈ ਉਹ ਹੋ ਜਾਂਦਾ ਵੱਧ ਘੱਟ, ਤੇ ਉਹ ਸਰੀਰ ਮਤਲਬ ਡਾਊਨ ਜਿਹਾ ਹੋ ਜਾਂਦਾ। ਤੇ ਹੁਣ ਮੈਂ ਲੱਗੀ ਸੀ ਸਬਜ਼ੀ ਬਣਾਉਣ। ਜਦੋਂ ਨਾ ਮੇਰੇ ਕੋਲ ਕੋਈ ਸਬਜ਼ੀ ਨਹੀਂ ਹੁੰਦੀ ਜਾਂ ਮੇਰਾ ਜੀਅ ਨਾ ਕਰੇ ਬਣਾਉਣ ਨੂੰ, ਫਿਰ ਮੈਂ ਇਹ ਸਬਜ਼ੀ ਬਣਾ ਲੈਂਦੀ ਹਾਂ ਪਿਆਜ਼ਾਂ ਦੀ। ਪਿਆਜ਼ਾਂ ਨੂੰ ਤੜਕਾ ਲਾਉਂਦੇ ਹਾਂ, ਬਹੁਤ ਵਧੀਆ ਤਰੀ ਵਾਲੀ ਸਬਜ਼ੀ ਬਣਦੀ ਹੈ ਇਹਦੇ ਨਾਲ। ਤੇ ਆਪਾਂ ਬਣਾਉਂਦੇ ਹਾਂ, ਨਾਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਜਿਸ ਦਿਨ ਜੀਅ ਨਹੀਂ ਕਰਦਾ ਹੈਗਾ ਨਾ, ਉਸ ਦਿਨ ਸਾਡੇ ਘਰ ਇਹੀ ਸਬਜ਼ੀ ਬਣਦੀ ਹੁੰਦੀ ਹੈ। ਬਸ ਜੀ ਸੌਖੀ ਆ, ਮਿੰਟੋ ਮਿੰਟ ਤੜਕਾ ਲੱਗ ਜਾਂਦਾ ਤੇ ਬਣ ਕੇ ਤਿਆਰ ਹੋ ਜਾਂਦੀ ਹੈ। ਖਾਣ ਨੂੰ ਇੰਨੀ ਸਵਾਦ ਬਣਦੀ ਹੈ, ਬਹੁਤ ਟੇਸਟੀ। ਤੇ ਪਿਆਜ਼ ਨਾ ਆਪਾਂ ਨੇ ਲੰਬੇ ਲੰਬੇ ਕੱਟਣੇ ਆ, ਮਤਲਬ ਬਰੀਕ ਪਿਆਜ਼ ਨਹੀਂ ਕੱਟਣੇ ਹੈਗੇ, ਲੰਬੇ ਲੰਬੇ, ਥੋੜ੍ਹੇ ਥੋੜ੍ਹੇ ਲੰਬੇ ਲੰਬੇ ਕੱਟਣੇ ਆ। ਤੇ ਆਪਣਾ ਤੇਲ ਗਰਮ ਹੋ ਚੁੱਕਿਆ, ਬਸ ਪਾ ਦਾਂਗੇ ਇਹਦੇ ਵਿੱਚ ਜੀਰਾ। ਜੀਰੇ ਨੂੰ ਨਾ ਜ਼ਿਆਦਾ ਮੈਂ ਕਾਲਾ ਨਹੀਂ ਕਰਦੀ ਹੁੰਦੀ ਨਾ, ਕਾਲਾ ਜਿਹਾ ਕਰੇ ਤੇ ਮਤਲਬ ਤਰੀ ਦੇ ਵਿੱਚ ਨਾ ਕਾਲਾ ਕਾਲਾ ਜਿਹਾ ਝਾਕੀ ਜਾਂਦਾ, ਫਿਰ ਐਂ ਲੱਗਦਾ ਜਿੱਕਣ ਕੁਛ ਗਿਰ ਗਿਆ ਹੁੰਦਾ ਹਨਾ ਤਰੀ ਦੇ ਵਿੱਚ। ਤੇ ਮੈਂ ਹਲਕਾ ਬਰਾਊਨ ਜਿਹਾ ਕਰ ਦਿੰਦੀ ਹਾਂ ਜੀਰੇ ਨੂੰ। ਕਈ ਭੈਣਾਂ ਐਨ ਕਾਲਾ ਕਰਕੇ ਪਾਉਂਦੀਆਂ ਨੇ ਹਨਾ, ਮੈਂ ਇੱਦਾਂ ਸਿਰਫ ਬਰਾਊਨ ਜਿਹੇ ਰੱਖ ਦਿੰਦੀ ਹਾਂ। ਤੇ ਹੁਣ ਪਾ ਦਾਂਗੇ ਆਪਾਂ ਪਿਆਜ਼। ਸਿੰਪਲ ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ। ਤੇ ਅੱਜ ਲਸਣ ਨਹੀਂ ਪਾਉਂਦੇ ਹੈਗੇ ਵਿੱਚ। ਬਸ ਜੀ ਪਿਆਜ਼ਾਂ ਨੂੰ ਭੁੰਨਾਂਗੇ ਹੁਣ ਆਪਾਂ। ਮੀਂਹ ਰੋਜ਼ ਹੀ ਆ ਜਾਂਦਾ, ਰੋਜ਼ ਹੀ। ਫਿਰ ਗੁੰਮ ਜਿਹਾ ਹੋ ਜਾਂਦਾ ਮੀਂਹ ਪੈ ਤੋਂ ਬਾਅਦ। ਹੁਣ ਮਾੜਾ ਜਿਹਾ ਸਾਹ ਆਉਣ ਲੱਗਿਆ ਕਿਉਂਕਿ ਥੋੜ੍ਹੀ ਥੋੜ੍ਹੀ ਹਵਾ ਚੱਲਣ ਲੱਗ ਗਈ ਹੁਣ ਇਸ ਟਾਈਮ। ਫਿਰ ਮੈਂ ਟਾਕੀ ਖੋਲ੍ਹੀ ਹੋਈ ਆ ਰਸੋਈ ਵਾਲੀ, ਇਹਦੇ ਵਿੱਚੋਂ ਹਵਾ ਲੱਗ ਰਹੀ ਹੈ ਥੋੜ੍ਹੀ ਥੋੜ੍ਹੀ, ਨਹੀਂ ਤਾਂ ਇੱਥੇ ਖੜ੍ਹ ਨਹੀਂ ਹੁੰਦਾ ਹੈਗਾ। ਜੇ ਟਾਕੀ ਬੰਦ ਕਰ ਦਈਏ ਨਾ ਫਿਰ ਹਵਾ ਨਹੀਂ ਆਉਂਦੀ ਹੈਗੀ। ਜੇ ਹਵਾ ਜ਼ਿਆਦਾ ਚੱਲਦੀ ਹੁੰਦੀ ਹੈ ਫਿਰ ਗੈਸ ਨਹੀਂ ਬਲਦਾ ਹੈਗਾ ਕਿਸੇ ਲੋਟ, ਫਿਰ ਬੰਦ ਕਰਕੇ ਰੱਖਣੀ ਪੈਂਦੀ ਹੈ ਟਾਕੀ ਇਹ। ਬਸ ਜੀ ਇਹਨੂੰ ਭੁੰਨਾਂਗੇ, ਜ਼ਿਆਦਾ ਨਹੀਂ ਜਾਲਦੇ ਆਪਾਂ ਪਿਆਜ਼ਾਂ ਨੂੰ, ਹਲਕਾ ਜਿਹਾ ਬਰਾਊਨ ਹੀ ਕਰਾਂਗੇ ਬਸ। ਲਓ ਜੀ, ਪਿਆਜ਼ ਆਪਣੇ ਹਲਕੇ ਬਰਾਊਨ ਜਿਹੇ ਹੋ ਗਏ ਥੋੜ੍ਹੇ ਜਿਹੇ। ਤੇ ਹੁਣ ਇਹਦੇ ਵਿੱਚ ਨਾ ਆਪਾਂ ਹਰੀ ਮਿਰਚ ਪਾ ਦਾਂਗੇ। ਹਰੀ ਮਿਰਚ ਨਾ ਵਿੱਚੇ ਭੁੰਨਾਂਗੇ। ਥੋੜ੍ਹਾ ਜਿਹਾ ਹੋਰ ਸੇਕ ਲਵਾਵਾਂਗੇ ਹਲੇ ਪਿਆਜ਼ਾਂ ਨੂੰ। ਲਓ ਜੀ, ਪਿਆਜ਼ ਆਪਣੇ ਇੰਨੇ ਕੁ ਭੁੱਜ ਗਏ ਤੇ ਹੁਣ ਨਾ ਇਹਦੇ ਵਿੱਚ ਹਲਦੀ ਪਾ ਦਾਂਗੇ। 1.5 ਕੁ ਚਮਚਾ ਹਲਦੀ ਦਾ ਪਾ ਦੂੰਗੀ ਮੈਂ ਤੇ 2 ਚਮਚੇ ਨੂਣ ਦੇ ਪਾਉਂਗੀ। ਮਿੱਠੇ ਹੁੰਦੇ ਆ ਨਾ ਪਿਆਜ਼, ਤੇ ਮਿਰਚ ਆਪਣੀ ਪਾਈ ਹੋਈ ਹੈ, ਮਿਰਚ ਨਹੀਂ ਆਪਾਂ ਪਾਉਂਦੇ ਹੈਗੇ। ਤੇ ਜਿਹੜੀ ਆਪਣੀ ਮੇਥੀ ਰਹਿ ਗਈ ਉਹ ਬਾਅਦ ਚ ਪਾਵਾਂਗੇ। ਥੋੜ੍ਹਾ ਮਸਾਲੇ ਨੂੰ ਸੇਕ ਲਵਾ ਲਈਏ।
ਤੇ ਕਲਰ ਵਾਸਤੇ ਨਾ ਸਿਰਫ ਆਪਾਂ ਦੇਗੀ ਮਿਰਚ ਪਾਵਾਂਗੇ। ਇੱਕ ਗਲਾਸ ਮੈਂ ਪਾਣੀ ਦਾ ਪਾਉਂਗੀ, ਇਹ ਅੱਧਾ ਲੀਟਰ ਦਾ ਗਲਾਸ ਹੈ ਇਹ। ਇਹ ਪਾ ਦਾਂਗੇ ਤੇ ਉਬਾਲਾ ਦਵਾਵਾਂਗੇ ਹੁਣ, ਬਸ ਭੁਜਾਵਾਂਗੇ। ਢੱਕ ਦਿੰਦੇ।
ਲਓ ਜੀ, ਇੱਥੇ ਆਪਣੀ ਪਿਆਜ਼ਾਂ ਦੀ ਸਬਜ਼ੀ ਬਣ ਕੇ ਹੋ ਗਈ ਸੀ ਤਿਆਰ। ਹੁਣ ਬਾਅਦ ਦੇ ਵਿੱਚ ਮੇਥੀ ਪਾ ਦਾਂਗੇ। ਮੇਥੀ ਪਾ ਕੇ ਹੁਣ ਇਹਨੂੰ ਥੋੜ੍ਹਾ ਜਿਹਾ ਸੇਕ ਲਵਾਵਾਂਗੇ। ਸੇਕ ਲਗਾ ਕੇ ਨਾ ਵਿੱਚ ਐਨ ਘੁਲ ਰਚ ਜਾਂਦੀ ਹੈ ਮੇਥੀ, ਬਹੁਤ ਵਧੀਆ ਕਲਰ ਦੇ ਦਿੰਦੀ ਹੈ। ਅਤੇ ਆਪਣੇ ਘਰ ਦੀ ਸੁਕਾਈ ਹੋਈ ਹੈ ਇਹ ਕਸਤੂਰੀ ਮੇਥੀ। ਅਤੇ ਆਪਾਂ ਹੁਣ ਸਾਰਾ ਹੀ ਮਤਲਬ ਇਹਨੂੰ ਸਿਆਲਾਂ ਤੱਕ ਐਨ ਵਰਤੀ ਜਾਣਾ, ਆਪਣੇ ਮੁੱਕਦੀ ਨਹੀਂ ਮੁੜ ਕੇ, ਜਦੋਂ ਤੱਕ ਆਪਾਂ ਨੇ ਬੀਜਣੀ ਆ। ਅਤੇ ਫਿਰ ਅੱਗੇ ਗਾਹਾਂ ਫਿਰ ਸੁਕਾ ਕੇ ਰੱਖ ਲੈਂਦੇ ਹੁੰਦੇ ਹਾਂ ਸਿਆਲਾਂ 'ਚ, ਜਦੋਂ ਹੁੰਦੀ ਆਪਣੇ। ਅਤੇ ਲਓ ਜੀ, ਇੱਥੇ ਆਪਣੀ ਪਿਆਜ਼ਾਂ ਦੀ ਸਬਜ਼ੀ ਬਣ ਕੇ ਹੋ ਗਈ ਸੀ ਤਿਆਰ, ਚਾਹੇ ਗੰਢਿਆਂ ਦੀ ਕਹਿ ਲਓ, ਚਾਹੇ ਪਿਆਜ਼ਾਂ ਦੀ ਕਹਿ ਲਓ। ਅਤੇ ਬਹੁਤ ਟੇਸਟੀ ਬਣਦੀ ਹੈ ਇਹ ਪਿਆਜ਼ਾਂ ਦੀ ਸਬਜ਼ੀ ਅਤੇ ਬੱਚੇ ਵੀ ਖੁਸ਼ ਹੋ ਕੇ ਖਾਂਦੇ ਨੇ। ਜਦੋਂ ਨਾ ਬਸ ਟਾਈਮ ਨਾ ਹੋਵੇ ਜਾਂ ਜੀਅ ਨਾ ਕਰੇ ਨਾ, ਉਸ ਦਿਨ ਮੈਂ ਇਹੀ ਬਣਾਉਂਦੀ ਹੁੰਦੀ ਹਾਂ, ਛੇਤੀ ਬਣ ਜਾਂਦੀ ਆ। ਕੋਈ ਬਾਹਲਾ ਹੈ ਨਾ ਸਮਾਨ ਤਿਆਰ ਕਰਨ ਦੀ ਲੋੜ ਵੀ ਨਹੀਂ, ਬਸ ਪਿਆਜ਼ਾਂ ਦਾ ਤੜਕਾ ਲਾ ਕੇ ਬਣ ਜਾਂਦੀ ਹੈ, ਹੈ ਨਾ। ਅਤੇ ਬਾਕੀ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।